ਚੁੱਪ ਓਏ। ਸਮਾਂ ਸਵੇਰ ਦਾ ਸਾਢੇ ਅੱਠ ਵਜੇ, ਤਰੀਕ ਬਾਈ ਨਵੰਬਰ ਦੋ ਹਜ਼ਾਰ ਛੱਬੀ, ਸੌਰੀ ਪੱਚੀ।
ਪਾਪਾ ਚਾਚੂ।
ਤੇ ਅੱਜ ਆਪਾਂ ਤੁਹਾਨੂੰ ਜਿਹੜੀ ਆਪਾਂ ਛੱਤ ਤੇ orgenic kheti ਕਰਦੇ ਆ, ਉਹਦੇ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਆ।
ਫਿਰ ਉੱਪਰ ਨਾ ਉੱਥੇ ਸਾਗ ਬਣਦਾ ਪਿਆ ਵਾ।
ਤੇ ਕੌਣ ਬਣਾਉਂਦੇ ਪਏ ਆ?
ਵੱਡੀ ਮੰਮੀ।
ਹਾਂ, ਚਲੋ ਅੱਜ ਤੁਹਾਨੂੰ ਉੱਪਰ ਸਾਗ ਬਣਾਉਂਦੇ ਪਏ ਆ ਮਾਤਾ ਜੀ ਸਾਡੇ, ਤੁਹਾਨੂੰ ਉਹ ਦਿਖਾਉਂਦੇ ਆ।
ਚਲੋ।
ਜੁੜੇ ਰਹੋ ਸਾਡੇ ਨਾਲ। ਕਿੱਧਰ ਆ?
ਚਲੋ।
ਚੱਲ।
ਆ ਦੇਖੋ ਜੀ, ਆ ਦੇਖੋ ਜੀ ਸਾਗ ਬਣਾਉਂਦੇ। ਆ ਆ ਦੇਖੋ ਸਾਗ ਬਣਾਉਂਦੇ ਪਏ। ਇੱਥੇ ਵੀ ਮੋਰੇ ਤੇ ਦਿਖਦਾ।
ਕਿਹਨੇ ਖਾਣਾ?
ਸਾਰੇ ਨੇ।
ਸਾਰਿਆਂ ਨੇ।
ਸੋ ਇਹ ਆ ਸਾਡੀ orgenic kheti ਥੋੜੀ ਬਹੁਤ। ਸਾਡਾ ਇਹ ਦੂਸਰਾ ਸਾਲ ਆ।
ਉੱਥੇ ਵੀ ਆ, ਉਧਰ ਦੇਖੋ, ਉੱਥੇ ਵੀ ਆ।
ਹਾਂ, ਇੱਕ ਮਿੰਟ ਪੁੱਤ, ਇਹਦੇ ਬਾਰੇ ਜਾਣਕਾਰੀ ਦੇ ਦਈਏ ਪਹਿਲਾਂ। ਆਹ ਤੁਹਾਨੂੰ ਬਾਅਦ 'ਚ ਦੱਸਾਂਗੇ।
ਇਹਦੇ ਪਾਪਾ ਦੇ, ਪਾਪਾ ਮੈਨੂੰ ਵੀ ਦੇ, ਮੈਨੂੰ ਵੀ ਦੇ, ਮੈਨੂੰ ਵੀ ਦੇ।
ਆਹ ਪਾਲਕ ਲਾਈ ਵਾ, ਇਹ ਧਨੀਆ। ਰੁਕ ਰੁਕ ਜਾ ਪੁੱਤ।
ਹੋਰ ਉਧਰ ਵੀ ਆ ਪੌਦੇ।
ਆ ਪਿਛਲੇ ਸਾਲ ਟੱਬ ਪੂਰਾ ਗੋਲ ਸੀਗਾ, ਫਿਰ ਇਹਨੂੰ ਵੱਢ ਕੇ ਅਸੀਂ ਛੋਟਾ ਕੀਤਾ ਤੇ ਇਹਦੇ ਵਿੱਚ ਆਹ ਮੂਲੀਆਂ ਲਾਈਆਂ ਤੇ ਆਹ ਸਾਗ ਆ। ਵਿੱਚ ਮੰਮੀ ਬਾਥੂ ਵੀ ਹੈਗੀ ਆ, ਧਨੀਆ, ਠੀਕ ਹੈ।
ਧਨੀਆ ਵੀ, ਧਨੀਆ ਵੀ ਲਗਾਇਆ।
ਤੇ ਆ ਆਹ ਸਾਗ,
ਆ ਰਿਹਾ ਸਾਗ, ਹੋਰ ਉਹ ਵੀ ਆ ਸਾਗ।
ਪਾਲਕ ਤੇ ਆਹ ਬਾਥੂ,
ਮੇਥੀ, ਪੁਦੀਨਾ,
ਆ ਰਿਹਾ ਸਾਗ, ਆ ਦੇਖੋ, ਆ ਰਿਹਾ ਸਾਗ।
ਪੁਦੀਨਾ, ਉਹ ਟਮਾਟੇ ਲਾਏ ਹੋਏ ਆ।
ਆ ਦੇਖੋ ਸਾਗ, ਇਹ ਸਾਗ ਹੈ।
ਬੈਂਗਣ, ਬੈਂਗਣ
ਹਾਂ ਪੁੱਤ, ਸਾਗ ਤੇ ਆ ਹਲੇ ਕੱਲ ਲਾਇਆ, ਕੱਲ ਪਰਸੋਂ ਨੂੰ ਲਾਇਆ ਇਹ।
ਉਹ ਕੀ ਇਹ?
ਹਾਂ, ਇੱਧਰ ਆ ਤੂੰ, ਇੱਧਰ ਆ।
ਇਹ ਸਰੋਂ, ਉਹ ਬੈਂਗਣ ਆ।
ਇਹ ਸਰੋਂ ਆ ਵੀ
ਉਹ ਬੈਂਗਣ ਹੈ।
ਤੇ ਆ ਬਾਥੂ, ਆ ਟਮਾਟੇ ਨਾ ਵੀ। ਆ ਇੱਕ ਮਿਰਚ ਦਾ ਬੂਟਾ, ਇਹ ਪੱਟ ਕੇ ਪਹਿਲਾਂ ਇੱਧਰ ਲੱਗਿਆ ਸੀਗਾ, ਇਹ ਪੱਟ ਕੇ ਹੁਣ ਇੱਥੇ ਲਾਇਆ। ਇਹ ਹੌਲੀ ਹੌਲੀ ਹੋਊ ਹਰਾ। ਠੀਕ ਹੈ।
ਪਾਪਾ ਮੈਨੂੰ ਵੀ ਦੇਣਾ, ਮੈਨੂੰ ਵੀ ਦੇ। ਦੇਖੋ ਜੀ, ਉੱਥੇ ਵੀ ਆ, ਉਹ ਦੇਖੋ ਛੋਟੇ ਛੋਟੇ।
ਹਾਂ, ਸਾਡਾ ਛੋਟਾ ਵਲੌਗਰ।
ਆ ਦੇਖੋ, ਇੱਥੇ ਵੀ ਆ, ਦੇਖੋ ਛੋਟੇ ਛੋਟੇ ਪਏ ਆ।
ਹਾਂ, ਲਿਆ ਮੇਰੀ ਗੁਰੂਆ, ਮੇਰੀ ਤਾਂ ਬਤਾ।
ਦਿਖਾਵਾਂ?
ਹਾਂ, ਇਹ ਸਾਡਾ ਚਲਾ।
ਇਹ ਸਾਡਾ ਪਾਪਾ ਆ।
ਹੱਥ ਹੱਥ ਪਾਸੇ ਕਰ।
ਆ ਦੇਖੋ,
ਹਾਂ, ਚੱਲ
ਇਹ ਦੇਖੋ, ਇਹ ਛੋਟੇ ਛੋਟੇ ਪੌਦੇ ਦੇਖੋ।
ਸਾਗ ਦਿਖਾਈਏ ਤੁਹਾਨੂੰ। ਚਲੋ,
ਆ ਦੇਖੋ ਜੀ, ਆ ਬਣਦਾ ਪਿਆ ਵਾ ਸਾਗ।
ਸਾਗ ਜਿਹੜਾ ਸਵਾਦ ਆਉਂਦਾ ਉਹ ਚੁੱਲ੍ਹੇ ਤੇ ਹੀ ਆਉਂਦਾ ਆ।
ਹਾਂਜੀ।
ਇੱਕ ਦੋ ਵਾਰੀ ਅਸੀਂ ਗੈਸ ਤੇ ਬਣਾਇਆ ਕਾਹਲੀ ਕਾਹਲੀ ਚ ਮਾਤਾ ਨੇ, ਪਰ ਉਹ ਗੱਲ ਨਹੀਂ ਬਣੀ। ਚੱਕ, ਗਰਮ ਆ ਮਾਤਾ।
ਆ ਦੇਖੋ, ਆਹ ਦੇਖੋ ਗਰਮ ਪਾਣੀ।
ਹਾਂ,
ਪਤੀਲਾ ਵੀ ਸੜ ਗਿਆ ਵਾ।
ਆਹ ਦੇ।
ਹੱਥ ਸੜ ਗਿਆ ਮੇਰਾ।
ਚਲੋ ਕੋਈ ਗੱਲ ਨਹੀਂ। ਆਹ ਦੇਖੋ, ਮਿਹਨਤੀ ਹੱਥ, ਮਿਹਨਤੀ ਹੱਥ ਦਿਖਾਓ ਮਾਤਾ।
ਉਧਰ ਦੇਖੋ, ਦੇਖੋ ਸਾਗ ਬਣਾਉਂਦੇ।
ਆਹ ਦੇ, ਆਹ ਦੇ ਦਾਦੀ ਮਾਂ ਦੇ ਮ- ਮਿਹਨਤੀ ਹੱਥ ਦੇਖ।
ਕੱਟ ਲੱਗ ਗਿਆ ਪੈ ਗਿਆ।
ਆ ਵੀ ਮੱਕੀ ਦਾ ਆਟਾ ਨਹੀਂ ਲਿਆਂਦਾ?
ਹੈਗਾ ਸਾਗ ਹੁੰਦਾ।
ਹੈਗਾ ਥੱਲੇ।
ਤੇ ਉਹਦੇ ਨਾਲ ਉਹ ਉਹ ਨਹੀਂ ਪਾਉਣਾ?
ਬਾਅਦ ਚ ਪਾਉਣਾ, ਹੁਣ ਥੋੜੀ ਪਾਉਣਾ, ਹਜੇ ਬਣੂਗਾ ਤਾਂ ਹੀ ਪਾਵਾਂਗੇ।
ਇਹ ਘੱਟੋ ਘੱਟ ਛੇ ਵਜੇ ਦਾ ਰੱਖਿਆ ਹੋਇਆ ਤੇ ਹੁਣ ਹੋ ਗਿਆ ਸਾਢੇ ਅੱਠ,
ਆ
ਆਹੋ।
ਢਾਈ ਘੰਟੇ ਹੋ ਗਏ ਆਲਰੇਡੀ ਆਪਾਂ ਨੂੰ।
ਹਾਂਜੀ।
ਨਹੀਂ, ਹੁਣ ਦੋ ਤਿੰਨ ਘੰਟੇ ਮਾਤਾ ਨੇ ਹੋਰ ਰਝਾਣਾ ਆ।
ਹਜੇ ਤਾਂ ਦੁਪਹਿਰੇ ਦੋ ਵੱਜਣੇ ਆ।
ਦੋ ਵੱਜਣੇ ਆ। ਇੰਨੀ ਇਹ ਤੋਂ ਪਹਿਲਾਂ ਤਾਂ ਮਾਤਾ ਬੱਕਰਾ ਬਣ ਜਾਂਦਾ ਆ।
ਦਿਓ ਦਿਓ ਪਾਪਾ।
ਬੱਕਰੇ ਦਾ ਤੇ ਇਹਦਾ ਸਵਾਦ ਦੇਖ ਲਈ।
ਤੇ ਮਾਤਾ ਸਾਡੀ ਨੇ ਜਦੋਂ ਵੀ ਕੋਈ ਚੀਜ਼ ਬਣਾਉਣੀ ਹੁੰਦੀ ਆ ਤੇ ਨਾਲ ਪਾਠ ਜ਼ਰੂਰ ਚੱਲਦਾ ਹੁੰਦਾ, ਭਾਵੇਂ ਰਸੋਈ ਹੈ ਭਾਵੇਂ ਉੱਪਰ। ਤੇ ਇਹ ਜਿਹੜੇ ਆਪਾਂ ਬੀਜ ਇਹਨਾਂ ਦੇ ਲੈ ਕੇ ਆਉਂਦੇ ਸੀਗੇ, ਸਾਰੇ ਯੂਨੀਵਰਸਿਟੀ ਤੇ ਲੈ ਕੇ ਆਉਂਦੇ ਸੀਗੇ। ਯੂਨੀਵਰਸਿਟੀ ਪੀਆਈਯੂ ਯੂਨੀਵਰਸਿਟੀ ਆਪਣੇ ਲੱਗ ਗਈ ਆ ਲੁਧਿਆਣੇ। ਤੇ ਹੌਲੀ ਹੌਲੀ ਆਪਾਂ ਇਹਦੀ ਹੁਣ ਇੱਕ ਰੈਕ ਬਣਾ ਰਹੇ ਹਾਂ ਥੱਲੇ ਥੱਲੇ ਟਾਇਰ ਲਾ ਕੇ, ਤੇ ਥੋੜਾ ਜਿਹਾ ਉੱਚ- ਉੱਚਾ ਹੋਊਗਾ ਜਿਹਦੇ ਨਾਲ ਸਲਾਬ ਨਹੀਂ ਜਾਊਗੀ। ਸੋ ਨੈਕਸਟ ਟਾਈਮ ਤੁਹਾਨੂੰ ਦਿਖਾਵਾਂਗੇ ਮੋਡੀਫਿਕੇਸ਼ਨ ਇਹਦੀ, ਵਧੀਆ ਤਰੀਕੇ ਨਾਲ ਕਰਾਂਗੇ। ਹਾਂਜੀ, ਚੱਲ ਠੀਕ ਆ ਪੁੱਤ, ਲਿਆ ਆ ਜਾ, ਐਂਡ ਕਰੀਏ।
ਚਲੋ ਠੀਕ ਆ, ਬਾਏ।
ਇਹ ਸੀ ਸਾਡਾ ਨਿੱਕਾ ਜਿਹਾ ਵਲੌਗ। ਤੇ ਗੁਰੂਆ ਕੀ ਕਰੀ ਜਾਂਦਾ ਇਧਰ ਆ ਤੇ ਰੁਕ ਜਾ। ਇਹ ਸੀ ਸਾਡਾ ਨਿੱਕਾ ਜਿਹਾ ਵਲੌਗ। ਸੋ ਜੁੜੇ ਰਹੋ ਸਾਡੇ ਨਾਲ, ਅਸੀਂ ਇਦਾਂ ਦੇ ਨਿੱਕੇ ਨਿੱਕੇ ਛੋਟੇ ਛੋਟੇ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਹੋਰ ਇੱਕ ਲੰਬੀ ਜਰਨੀ ਬਾਰੇ ਸੋਚ ਰਹੇ ਹਾਂ, ਸਾਈਕਲ ਸਫ਼ਰ ਲੇਹ ਮਨਾਲੀ ਟੂ ਲੇਹ। ਹਲੇ ਮੌਸਮ ਠੰਡਾ ਆ, ਸ਼ਾਇਦ ਮੌਸਮ ਖੁੱਲੇ ਤੇ ਸ਼ੁਰੂ ਕਰੀਏ ਫਰਵਰੀ ਮਾਰਚ ਤੋਂ ਬਾਅਦ। ਜੁੜੇ ਰਹੋ ਸਾਡੇ ਨਾਲ, ਧੰਨਵਾਦ।
ਬਾਏ।